ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਦੀ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਸੱਤ ਅਜਿਹੀਆਂ ਨਕਾਰਾਤਮਕ ਸੋਚਾਂ ਤੇ ਗੱਲ ਕਰਾਂਗੇ ਜਿਨ੍ਹਾਂ ਨੂੰ ਸੋਚ ਸੋਚ ਕੇ ਨਾ ਲੋਕ ਅਕਸਰ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੁੰਦੇ ਆ, ਤੇ ਉਹਨਾਂ ਦਾ ਹੱਲ ਵੀ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦੇ ਦੇਣਾ ਆ, ਮਤਲਬ ਕਿ ਸੋਲਿਊਸ਼ਨ ਵੀ ਤੁਹਾਨੂੰ ਦੇਣਾ ਹੈ ਕਿ ਤੁਸੀਂ ਜਦੋਂ ਸੋਚਦੇ ਹੋ ਨਾ ਕਿ ਮੇਰੇ ਤੋਂ ਇਹ ਨਹੀਂ ਹੋਣਾ ਆ, ਤਾਂ ਕਿਉਂ ਨਹੀਂ ਹੋਣਾ ਯਾਰ, ਉਸ ਚੀਜ਼ ਦਾ ਮੈਂ ਸੋਲਿਊਸ਼ਨ ਵੀ ਇਸ ਵੀਡੀਓ ਵਿੱਚ ਦੇ ਰਿਹਾ ਹਾਂ। ਸੋ ਅੱਜ ਦੀ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਸੇ ਤਰ੍ਹਾਂ ਦੇ ਮੋਟੀਵੇਸ਼ਨਲ ਵੀਡੀਓਸ ਦੇਖਣ ਦੇ ਲਈ। ਫਸਟ ਨੰਬਰ ਤੇ ਆਪਣਾ ਜੋ ਪੁਆਇੰਟ ਹੈ, ਮੈਂ ਇਹ ਨਹੀਂ ਕਰ ਸਕਦਾ। ਮੋਸਟਲੀ ਇਨਸਾਨ ਦਾ ਨਾ ਇਹੀ ਰੀਜ਼ਨ ਹੁੰਦਾ ਹੈ, ਰੋਣਾ ਪਿੱਟਣਾ ਹੁੰਦਾ ਕਿ ਮੈਂ ਇਹ ਨਹੀਂ ਹੋਣਾ ਮੇਰੇ ਤੋਂ, ਮੈਂ ਨਹੀਂ ਕਰ ਸਕਦਾ ਆ। ਕੰਮ ਕਰਨ ਤੋਂ ਪਹਿਲੇ ਨੱਕ ਮਾਰ ਦਿੰਦੇ ਆ। ਇਸ ਚੀਜ਼ ਨੂੰ ਅਵੋਇਡ ਕਰਨਾ ਤੁਸੀਂ। ਜੋ ਸਮੱਸਿਆ ਕੀ ਆਪਣਾ ਆਪਣੇ ਆਪ ਤੇ ਵਿਸ਼ਵਾਸ ਨਾ ਕਰਨਾ, ਇਹ ਸੋਚਣਾ ਕਿ ਹੋਰ ਲੋਕ ਹੀ ਕਰ ਸਕਦੇ ਹਨ। ਇਹਦਾ ਹੱਲ ਕੀ ਹੁੰਦਾ ਆ? ਹਰ ਰੋਜ਼ ਆਪਣੇ ਆਪ ਨੂੰ ਕਹੋ, ਮੈਂ ਕਰ ਸਕਦਾ ਹਾਂ, ਮੈਨੂੰ ਸਿਰਫ ਕੋਸ਼ਿਸ਼ ਜਾਰੀ ਰੱਖਣੀ ਹੈ। ਛੋਟੀਆਂ ਜਿੱਤਾਂ ਨਾਲ ਆਤਮ ਵਿਸ਼ਵਾਸ ਵਧਾਓ। ਠੀਕ ਹੈ ਨਾ? ਤੁਸੀਂ ਨਾ ਖੁਦ ਵਿੱਚ ਇੱਕ ਮੋਟੀਵੇਸ਼ਨਲ ਭਰਨਾ। ਜਦੋਂ ਤੁਸੀਂ ਖੁਦ ਨੂੰ ਆਵਾਜ਼ ਨਹੀਂ ਮਾਰੋਗੇ ਨਾ, ਚੱਲ ਉੱਠ ਵੀ ਕੰਮ ਕਰਦੇ ਹਾਂ, ਉਦੋਂ ਤੱਕ ਨਹੀਂ ਹੋਣਾ ਆ। ਦੂਜੇ ਨੰਬਰ ਤੇ ਆਪਣਾ ਪੁਆਇੰਟ ਹੈ, ਮੇਰੇ ਕੋਲ ਕਿਸਮਤ ਨਹੀਂ ਹੈ। ਮੋਸਟਲੀ ਇਨਸਾਨ ਐਸੇ ਮਿਲਦੇ ਤੁਹਾਨੂੰ, ਕਹਿੰਦੇ ਮੇਰੇ ਕੋਲ ਮੇਰੀ ਤਾਂ ਕਿਸਮਤ ਹੀ ਖਰਾਬ ਆ ਯਾਰ, ਮੇਰੇ ਤੋਂ ਮੇਰੇ ਤਾਂ ਨਸੀਬ 'ਚ ਹੀ ਨਹੀਂ ਹੈਗਾ ਕੁਛ। ਦੇਖੋ, ਇੱਦਾਂ ਨਹੀਂ ਹੁੰਦਾ, ਤੁਹਾਨੂੰ ਮਿਹਨਤ ਕਰਨੀ ਚਾਹੀਦੀ ਆ, ਦੇਣਾ ਨਾ ਦੇਣਾ ਰੱਬ ਦਾ ਕੰਮ ਆ, ਹੈ ਨਾ? ਪਹਿਲਾ ਸਮੱਸਿਆ ਕੀ ਆ? ਆਪਣੀ ਅਸਫਲਤਾ ਦਾ ਦੋਸ਼ ਕਿਸਮਤ ਨੂੰ ਦੇਣਾ। ਇਹਦਾ ਹੱਲ ਕੀ ਹੁੰਦਾ ਆ? ਕਿਸਮਤ ਨਾਲੋਂ ਵੱਧ ਤਾਕਤ ਮਿਹਨਤ ਵਿੱਚ ਹੁੰਦੀ ਹੈ। ਜਿੱਥੇ ਕਿਸਮਤ ਨਹੀਂ ਪਹੁੰਚਾਉਂਦੀ, ਉੱਥੇ ਲਗਾਤਾਰ ਕੋਸ਼ਿਸ਼ ਪਹੁੰਚਾ ਦਿੰਦੀ ਹੈ। ਓਕੇ ਨਾ? ਇਹ ਹੱਲ ਆ, ਸੋਲਿਊਸ਼ਨ ਹੈ ਇਹ। ਇਸ ਤੋਂ ਬਾਅਦ ਨੈਕਸਟ ਆਪਣਾ ਪੁਆਇੰਟ ਹੈ ਤੀਸਰੇ ਨੰਬਰ ਤੇ, ਵਕਤ। ਵਕਤ ਨਹੀਂ ਹੈ। ਮੋਸਟਲੀ ਇਨਸਾਨ ਦੇ ਮੂੰਹੋਂ ਤੁਸੀਂ ਸੁਣਿਆ ਸੀ, ਯਾਰ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਲੱਗਦਾ ਇਹ ਕੰਮ ਕਰਨ ਨੂੰ, ਮੇਰੇ ਤੋਂ ਨਹੀਂ ਹੋਣਾ ਆ। ਸਮੱਸਿਆ ਕੀ ਆ? ਸਮੇਂ ਦੀ ਕਮੀ ਦਾ ਬਹਾਨਾ ਬਣਾ ਕੇ ਕੰਮ ਟਾਲਣਾ। ਇਹਦਾ ਹੱਲ ਕੀ ਹੁੰਦਾ? ਸਮਾਂ ਕਿਸੇ ਕੋਲ ਵੱਧ ਨਹੀਂ ਹੁੰਦਾ, ਸਭ ਕੋਲ ਚੌਵੀ ਘੰਟੇ ਹਨ। ਪ੍ਰਾਇਰਟੀ ਸਹੀ ਬਣਾਓ, ਬੇਕਾਰ ਗੱਲਾਂ ਛੱਡੋ। ਦੇਖਿਆ ਨਾ, ਬਹਾਨੇ ਲਾਉਣ ਵਾਲੇ ਲੋਕ ਬਹੁਤ ਮਿਲ ਜਾਂਦੇ। ਜੇ ਤੁਸੀਂ ਖੁਦ ਵਿੱਚ ਝਾਕੋਗੇ ਨਾ, ਤੁਹਾਨੂੰ ਵੀ ਆਪਣੇ ਅੰਦਰ ਬਹਾਨੇ ਲਾਉਣ ਦਾ ਤੁਹਾਨੂੰ ਮਤਲਬ ਦਿਖ ਜਾਣਾ ਹਰੇਕ ਚੀਜ਼, ਸਮਝ ਰਹੇ ਹੋ ਨਾ? ਇਸ ਤੋਂ ਬਾਅਦ ਚੌਥੇ ਨੰਬਰ ਤੇ ਪੁਆਇੰਟ ਹੈ ਕਿ ਲੋਕ ਕੀ ਕਹਿਣਗੇ। ਸਮੱਸਿਆ ਕੀ ਹੈ ਇਹਦਾ? ਇਹ ਆਪਾਂ ਇੱਦਾਂ ਕਿਉਂ ਸੋਚਦੇ ਹਾਂ? ਹੋਰਾਂ ਦੀ ਸੋਚ ਤੋਂ ਡਰਨਾ। ਹੱਲ, ਲੋਕ ਹਰ ਹਾਲਤ ਵਿੱਚ ਕੁਝ ਨਾ ਕੁਝ ਕਹਿਣਗੇ, ਇਸ ਲਈ ਆਪਣਾ ਸੁਪਨਾ ਜੀਓ, ਨਾ ਕਿ ਹੋਰਾਂ ਦੀ ਉਮੀਦਾਂ ਨਾਲ। ਠੀਕ ਹੈ ਨਾ? ਤੁਸੀਂ ਆਪਣੇ ਅਕੋਰਡਿੰਗ ਤੁਸੀਂ ਜੋ ਮਰਜ਼ੀ ਕੰਮ ਕਰੋ, ਜੋ ਮਰਜ਼ੀ ਕਰੋ, ਤੁਸੀਂ ਖੁਸ਼ ਹੋਣਾ ਚਾਹੀਦਾ ਹੈ, ਹੈ ਨਾ ਵੀ? ਮਤਲਬ ਖੁਦ ਨੂੰ ਖੁਸ਼ ਰੱਖਣਾ ਚਾਹੀਦਾ ਹੈ, ਹੋਰ ਦੁਨੀਆ ਖੁਸ਼ ਕਰਨ 'ਚ ਨਾ ਲੱਗ ਜਿਓ।
ਪੰਜਵੇਂ ਨੰਬਰ 'ਤੇ ਹੈ, ਜੇ ਅਸਫਲ ਹੋ ਗਿਆ ਤਾਂ। ਮੋਸਟਲੀ ਇਨਸਾਨ ਇਹੀ ਸੋਚਦੇ ਆ ਕਿ ਯਾਰ ਮੈਂ ਇਹ ਕੰਮ ਕਰੂੰਗਾ ਨਾ ਤਾਂ ਮੈਨੂੰ ਮਤਲਬ ਕੁਛ ਬੈਨੀਫਿਟ ਹੀ ਨਹੀਂ ਹੋਣਾ ਆ, ਮੈਂ ਸਕਸੈਸਫੁਲ ਨਹੀਂ ਹੋਊਂਗਾ, ਅਤੇ ਉਹ ਸੋਚ ਕੇ ਨਾ ਉਹ ਕੰਮ ਕਰਦਾ ਹੀ ਨਹੀਂ ਬੰਦਾ। ਜਿਹੜਾ ਬੰਦਾ ਕੰਮ ਕਰ ਹੀ ਨਹੀਂ ਰਿਹਾ, ਉਹ ਸਕਸੈਸਫੁਲ ਕਿੱਦਾਂ ਹੋ ਜਾਊਗਾ? ਸਮੱਸਿਆ ਕਿੱਥੇ ਆ? ਫੇਲ ਹੋਣ ਦਾ ਡਰ, ਜਿਸ ਕਰਕੇ ਸ਼ੁਰੂ ਹੀ ਨਹੀਂ ਕਰਦੇ। ਓਕੇ ਨਾ? ਇਹਦਾ ਹੱਲ, ਸੋਲਿਊਸ਼ਨ ਕੀ ਹੁੰਦਾ ਆਪਣੇ ਕੋਲ? ਹਰ ਅਸਫਲਤਾ ਸਫਲਤਾ ਦਾ ਹਿੱਸਾ ਹੁੰਦੀ ਹੈ। ਸਿਰਫ ਉਹੀ ਹਾਰਦਾ ਹੈ ਜੋ ਕੋਸ਼ਿਸ਼ ਕਰਨਾ ਛੱਡ ਦਿੰਦਾ ਆ। ਠੀਕ ਹੈ ਨਾ? ਛੇਵੇਂ ਨੰਬਰ 'ਤੇ ਆਪਣਾ ਪੁਆਇੰਟ ਹੈ, ਮੇਰੇ ਕੋਲ ਪੈਸਾ ਨਹੀਂ ਹੈ। ਮੋਸਟਲੀ ਇਨਸਾਨ ਇਹੀ ਸੋਚਦੇ ਆ ਕਿ ਯਾਰ ਮੇਰੇ ਕੋਲ ਪੈਸਾ ਨਹੀਂ, ਮੈਂ ਸਟਾਰਟਅਪ ਕਿੱਥੋਂ ਸਟਾਰਟ ਕਰਾਂ? ਸਮੱਸਿਆ ਕੀ ਆ? ਸੋਚਣਾ ਕਿ ਪੈਸਾ ਹੀ ਸਫਲਤਾ ਦੀ ਸ਼ੁਰੂਆਤ ਹੈ। ਹੱਲ ਆਪਣੇ ਕੋਲ, ਹੁਣ ਕਈ ਇਨਸਾਨ ਨਾ ਕਹਿੰਦੇ ਆ ਕਿ ਪੈਸੇ ਤੋਂ ਬਗੈਰ ਤਾਂ ਕੁਛ ਨਹੀਂ ਹੋਣਾ ਆ, ਬਟ ਐਸੇ ਵੀ ਲੋਕ ਮੈਂ ਦੇਖੇ ਨੇ ਜੋ ਬਿਨਾਂ ਪੈਸੇ ਤੋਂ ਆਪਣਾ ਅੰਪਾਇਰ ਖੜ੍ਹਾ ਕਰਤਾ ਅਤੇ ਬਿਜ਼ਨਸ ਸਟਾਰਟ ਕਰਤਾ ਉਹਨਾਂ ਨੇ। ਇਹਦਾ ਹੱਲ ਕੀ ਹੋਗਾ? ਪੈਸੇ ਨਾਲ ਨਹੀਂ, ਆਈਡੀਆ ਨਾਲ ਸ਼ੁਰੂ ਕਰੋ। ਜੋਸ਼ ਅਤੇ ਜਜ਼ਬਾ ਹੋਵੇ ਤਾਂ ਸਾਧਨ ਆਪਣੇ ਆਪ ਬਣਦੇ ਹਨ। ਓਕੇ ਨਾ? ਇਸ ਤੋਂ ਬਾਅਦ ਹੈ ਸੱਤ ਨੰਬਰ 'ਤੇ, ਜੋ ਕਿ ਬਹੁਤ ਹੀ ਇੰਪੋਰਟੈਂਟ ਪੁਆਇੰਟ ਹੈ, ਕੱਲ੍ਹ ਕਰ ਲਵਾਂਗੇ। ਸਾਰਿਆਂ ਦਾ ਇਹੀ ਬਹਾਨਾ ਹੁੰਦਾ, ਕੱਲ੍ਹ ਕਰਦੇ ਹਾਂ ਯਾਰ, ਕੋਈ ਗੱਲ ਨਹੀਂ, ਟਾਲ ਦਿੰਦਾ ਨਾ। ਸਮੱਸਿਆ ਕੀ ਆ? ਟਾਲ ਮਟੋਲ ਕਰਨਾ। ਇਹਦਾ ਹੱਲ ਕੀ ਹੁੰਦਾ ਹੈ ਆਪਣੇ ਕੋਲ? ਕੱਲ੍ਹ ਨਹੀਂ ਹੁੰਦੀ, ਅੱਜ ਹੀ ਸ਼ੁਰੂ ਕਰੋ। ਛੋਟਾ ਕਦਮ ਵੀ ਵੱਡੀ ਸਫਲਤਾ ਵੱਲ ਲੈ ਜਾਂਦਾ ਹੈ। ਇਹ ਸੱਤ ਮੋਸਟ ਇੰਪੋਰਟੈਂਟ ਪੁਆਇੰਟ ਹੈ ਆਪਣੇ ਕੋਲ, ਓਕੇ ਨਾ, ਜਿਨ੍ਹਾਂ ਨੂੰ ਤੁਸੀਂ ਫੋਲੋ ਕਰਕੇ ਲਾਈਫ ਵਿੱਚ ਸਕਸੈਸਫੁਲ ਬਣ ਸਕਦੇ ਹੋ। ਜੇਕਰ ਇਹ ਵੀਡੀਓ ਤੁਹਾਨੂੰ ਹੈਲਪਫੁਲ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਹਾਡੇ ਦਿਲ ਵਿੱਚ, ਦਿਮਾਗ ਵਿੱਚ ਕੋਈ ਕੁਐਸਚਨ ਹੋਵੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਆਪਾਂ ਤਹਿ ਦਿਲੋਂ ਕਮੈਂਟ ਦਾ ਰਿਪਲਾਈ ਕਰਾਂਗੇ। Okay, bye, take care, keep smiling.